ਜੇਕਰ ਤੁਸੀਂ ਵੀ H D F C ਅਤੇ Axis Bank ਦੇ ਗਾਹਕ ਹੋ, ਤਾਂ ਤੁਹਾਡੇ ਨਾਲ ਇਹ ਜੁੜੀ ਵੱਡੀ ਖਬਰ ਹੈ ਜੋ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਜੀ ਹਾਂ, ਦੱਸ ਦਈਏ ਕਿ ਸਿਸਟਮ ਨੂੰ ਕੁਝ ਅਪਗ੍ਰੇਡ ਕਰਨਾ ਹੁੰਦਾ ਹੈ, ਸੋ ਇਸੇ ਨੂੰ ਲੈ ਕੇ ਹੁਣ ਇਹਨਾਂ ਦੋਵਾਂ ਬੈਂਕਾਂ ਦੇ ਵੱਲੋਂ ਆਪਣੀਆਂ ਜੋ ਬੈਂਕਿੰਗ ਸੇਵਾਵਾਂ ਨੇ ਅਲੱਗ-ਅਲੱਗ ਦਿਨ ਜੋ ਬੰਦ ਕੀਤੀਆਂ ਜਾਣੀਆਂ ਨੇ। ਪੂਰੀ ਡਿਟੇਲ ਤੁਹਾਨੂੰ ਦਵਾਂਗੇ। ਸੋ ਦੱਸ ਦਈਏ ਕਿ ਭਾਰਤ ਦੇ ਸਭ ਤੋਂ ਵੱਡੇ ਨਿੱਜੀ ਬੈਂਕਾਂ H D F C bank ਤੇ Axis Bank ਦੇ ਇੱਕ ਸੌ ਚਾਲੀ ਮਿਲੀਅਨ ਯਾਨੀ ਕਿ ਚੌਦਾਂ ਕਰੋੜ ਗਾਹਕਾਂ ਨੂੰ ਇਸ ਹਫ਼ਤੇ ਦੇ ਅੰਤ 'ਚ ਬੈਂਕਿੰਗ ਸੇਵਾਵਾਂ 'ਚ ਰੁਕਾਵਟ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅਜਿਹਾ ਇਸ ਲਈ ਹੋ ਸਕਦਾ ਹੈ ਕਿਉਂਕਿ H D F C bank ਆਪਣੇ ਸਿਸਟਮ ਨੂੰ ਅਪਗ੍ਰੇਡ ਕਰ ਰਿਹਾ ਹੈ, ਜਦਕਿ Axis Bank ਕਾਰੋਬਾਰ ਨੂੰ ਸਿਟੀ ਇੰਡੀਆ ਨੂੰ ਟ੍ਰਾਂਸਫਰ ਕਰ ਰਿਹਾ ਹੈ। ਦੋਵੇਂ ਬੈਂਕਾਂ ਨੇ ਆਪਣੇ ਗਾਹਕਾਂ ਨੂੰ ਭਾਰਤ ਦੇ ਸਭ ਤੋਂ ਵੱਡੇ ਨਿੱਜੀ ਬੈਂਕ ਦੀ ਸੇਵਾ 'ਚ ਵਿਘਨ ਬਾਰ ਬਾਰੇ ਜਾਣਕਾਰੀ ਦਿੱਤੀ ਹੈ। H D F C bank ਦੇ ਕਰੀਬ ਨੌਂ ਦਸ਼ਮਲਵ ਬੱਤੀ ਕਰੋੜ ਗਾਹਕ ਨੇ। ਬੈਂਕ ਨੇ ਕਿਹਾ, ਇਸ ਦੀਆਂ ਕਈ ਵਿੱਤੀ ਸੇਵਾਵਾਂ ਸ਼ਨੀਵਾਰ ਤੇਰਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਚੌਦਾਂ ਘੰਟਿਆਂ ਤੋਂ ਵੱਧ ਸਮੇਂ ਲਈ ਬੰਦ ਰਹਿਣਗੀਆਂ। ਬੈਂਕ ਨੇ ਆਪਣੇ ਬਿਆਨ 'ਚ ਕਿਹਾ ਕਿ ਬੈਂਕਿੰਗ ਅਨੁਭਵ ਨੂੰ ਬਿਹਤਰ ਬਣਾਉਣ ਲਈ ਤੇਰਾਂ ਜੁਲਾਈ ਨੂੰ ਸ਼ਟਡਾਊਨ ਤੈਅ ਕੀਤਾ ਜਾਵੇਗਾ। ਬੈਂਕ ਸ਼ਨੀਵਾਰ ਤੇਰਾਂ ਜੁਲਾਈ ਦੋ ਹਜ਼ਾਰ ਚੌਵੀ ਲਈ ਆਪਣਾ ਡਾਊਨ ਟਾਈਮ ਨਿਯਤ ਕੀਤਾ ਹੈ। ਡਾਊਨ ਟਾਈਮ ਸ਼ਨੀਵਾਰ ਨੂੰ ਸਵੇਰੇ ਤਿੰਨ ਵਜੇ ਸ਼ੁਰੂ ਹੋਏਗਾ, ਉਸੇ ਦਿਨ ਸ਼ਾਮ ਸਾਢੇ ਚਾਰ ਵਜੇ ਸਮਾਪਤ ਹੋਵੇਗਾ। ਸੋ ਇਸ ਤੋਂ ਇਲਾਵਾ ਗਾਹਕ ਸਵੇਰੇ ਤਿੰਨ ਪੰਤਾਲੀ ਵਜੇ ਤੇ ਦੁਪਹਿਰ ਬਾਰਾਂ ਪੰਤਾਲੀ ਤੋਂ ਸ਼ਾਮ ਸਾਢੇ ਚਾਰ ਵਜੇ ਤੱਕ ਯੂ ਪੀ ਆਈ ਰਾਹੀਂ ਪੈਸੇ ਭੇਜ ਅਤੇ ਪ੍ਰਾਪਤ ਕਰ ਸਕਦੇ ਨੇ। ਸੋ ਇਸ ਤੋਂ ਇਲਾਵਾ ਐਕਸਿਸ ਬੈਂਕ ਹੈ ਜੋ ਬਾਰਾਂ ਜੁਲਾਈ ਯਾਨੀ ਕਿ ਅੱਜ ਰਾਤ ਦਸ ਵਜੇ ਤੋਂ ਚੌਦਾਂ ਜੁਲਾਈ ਨੂੰ ਸਵੇਰੇ ਨੌਂ ਵਜੇ ਤੱਕ ਉਪਲਬਧ ਇਸ ਬੈਂਕਿੰਗ ਸੇਵਾਵਾਂ ਉਪਲਬਧ ਨਹੀਂ ਹੋਣਗੀਆਂ। ਇਸ ਮਿਆਦ ਦੇ ਦੌਰਾਨ internet banking, mobile banking app, N E F T, R T G S, I M P S ਦੁਆਰਾ ਫੰਡ ਟ੍ਰਾਂਸਫਰ, ਕ੍ਰੈਡਿਟ ਕਾਰਡ ਲੈਣ ਦੇਣ, ਮਿਊਚੁਅਲ ਫੰਡ ਕੁਝ ਵੀ ਨਹੀਂ ਹੋਵੇਗਾ। ਐਕਸਿਸ ਬੈਂਕ ਇੱਕ ਮਾਰਚ ਦੋ ਹਜ਼ਾਰ ਤੇਈ ਨੂੰ ਸਿਟੀ ਇੰਡੀਆ ਦੇ ਰਿਟੇਲ ਕਾਰੋਬਾਰ ਨੂੰ ਖਰੀਦ ਲਿਆ ਸੀ ਤੇ ਕਿਹਾ ਕਿ ਏਕੀਕਰਨ ਅਠਾਰਾਂ ਮਹੀਨੇ 'ਚ ਪੂਰਾ ਹੋ ਜਾਵੇਗਾ। ਜੇਕਰ ਤੁਸੀਂ ਵੀ H D F C ਅਤੇ Axis Bank ਦੇ ਗਾਹਕ ਹੋ, ਤਾਂ ਤੁਹਾਡੇ ਨਾਲ ਇਹ ਜੁੜੀ ਵੱਡੀ ਖਬਰ ਹੈ ਜੋ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਜੀ ਹਾਂ, ਦੱਸ ਦਈਏ ਕਿ ਸਿਸਟਮ ਨੂੰ ਕੁਝ ਅਪਗ੍ਰੇਡ ਕਰਨਾ ਹੁੰਦਾ ਹੈ, ਸੋ ਇਸੇ ਨੂੰ ਲੈ ਕੇ ਹੁਣ ਇਹਨਾਂ ਦੋਵਾਂ ਬੈਂਕਾਂ ਦੇ ਵੱਲੋਂ ਆਪਣੀਆਂ ਜੋ ਬੈਂਕਿੰਗ ਸੇਵਾਵਾਂ ਨੇ ਅਲੱਗ-ਅਲੱਗ ਦਿਨ ਜੋ ਬੰਦ ਕੀਤੀਆਂ ਜਾਣੀਆਂ ਨੇ। ਪੂਰੀ ਡਿਟੇਲ ਤੁਹਾਨੂੰ ਦਵਾਂਗੇ। ਸੋ ਦੱਸ ਦਈਏ ਕਿ ਭਾਰਤ ਦੇ ਸਭ ਤੋਂ ਵੱਡੇ ਨਿੱਜੀ ਬੈਂਕਾਂ H D F C bank ਤੇ Axis Bank ਦੇ ਇੱਕ ਸੌ ਚਾਲੀ ਮਿਲੀਅਨ ਯਾਨੀ ਕਿ ਚੌਦਾਂ ਕਰੋੜ ਗਾਹਕਾਂ ਨੂੰ ਇਸ ਹਫ਼ਤੇ ਦੇ ਅੰਤ 'ਚ ਬੈਂਕਿੰਗ ਸੇਵਾਵਾਂ 'ਚ ਰੁਕਾਵਟ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅਜਿਹਾ ਇਸ ਲਈ ਹੋ ਸਕਦਾ ਹੈ ਕਿਉਂਕਿ H D F C bank ਆਪਣੇ ਸਿਸਟਮ ਨੂੰ ਅਪਗ੍ਰੇਡ ਕਰ ਰਿਹਾ ਹੈ, ਜਦਕਿ Axis Bank ਕਾਰੋਬਾਰ ਨੂੰ ਸਿਟੀ ਇੰਡੀਆ ਨੂੰ ਟ੍ਰਾਂਸਫਰ ਕਰ ਰਿਹਾ ਹੈ। ਦੋਵੇਂ ਬੈਂਕਾਂ ਨੇ ਆਪਣੇ ਗਾਹਕਾਂ ਨੂੰ ਭਾਰਤ ਦੇ ਸਭ ਤੋਂ ਵੱਡੇ ਨਿੱਜੀ ਬੈਂਕ ਦੀ ਸੇਵਾ 'ਚ ਵਿਘਨ ਬਾਰ ਬਾਰੇ ਜਾਣਕਾਰੀ ਦਿੱਤੀ ਹੈ। H D F C bank ਦੇ ਕਰੀਬ ਨੌਂ ਦਸ਼ਮਲਵ ਬੱਤੀ ਕਰੋੜ ਗਾਹਕ ਨੇ। ਬੈਂਕ ਨੇ ਕਿਹਾ, ਇਸ ਦੀਆਂ ਕਈ ਵਿੱਤੀ ਸੇਵਾਵਾਂ ਸ਼ਨੀਵਾਰ ਤੇਰਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਚੌਦਾਂ ਘੰਟਿਆਂ ਤੋਂ ਵੱਧ ਸਮੇਂ ਲਈ ਬੰਦ ਰਹਿਣਗੀਆਂ। ਬੈਂਕ ਨੇ ਆਪਣੇ ਬਿਆਨ 'ਚ ਕਿਹਾ ਕਿ ਬੈਂਕਿੰਗ ਅਨੁਭਵ ਨੂੰ ਬਿਹਤਰ ਬਣਾਉਣ ਲਈ ਤੇਰਾਂ ਜੁਲਾਈ ਨੂੰ ਸ਼ਟਡਾਊਨ ਤੈਅ ਕੀਤਾ ਜਾਵੇਗਾ। ਬੈਂਕ ਸ਼ਨੀਵਾਰ ਤੇਰਾਂ ਜੁਲਾਈ ਦੋ ਹਜ਼ਾਰ ਚੌਵੀ ਲਈ ਆਪਣਾ ਡਾਊਨ ਟਾਈਮ ਨਿਯਤ ਕੀਤਾ ਹੈ। ਡਾਊਨ ਟਾਈਮ ਸ਼ਨੀਵਾਰ ਨੂੰ ਸਵੇਰੇ ਤਿੰਨ ਵਜੇ ਸ਼ੁਰੂ ਹੋਏਗਾ, ਉਸੇ ਦਿਨ ਸ਼ਾਮ ਸਾਢੇ ਚਾਰ ਵਜੇ ਸਮਾਪਤ ਹੋਵੇਗਾ। ਸੋ ਇਸ ਤੋਂ ਇਲਾਵਾ ਗਾਹਕ ਸਵੇਰੇ ਤਿੰਨ ਪੰਤਾਲੀ ਵਜੇ ਤੇ ਦੁਪਹਿਰ ਬਾਰਾਂ ਪੰਤਾਲੀ ਤੋਂ ਸ਼ਾਮ ਸਾਢੇ ਚਾਰ ਵਜੇ ਤੱਕ ਯੂ ਪੀ ਆਈ ਰਾਹੀਂ ਪੈਸੇ ਭੇਜ ਅਤੇ ਪ੍ਰਾਪਤ ਕਰ ਸਕਦੇ ਨੇ। ਸੋ ਇਸ ਤੋਂ ਇਲਾਵਾ ਐਕਸਿਸ ਬੈਂਕ ਹੈ ਜੋ ਬਾਰਾਂ ਜੁਲਾਈ ਯਾਨੀ ਕਿ ਅੱਜ ਰਾਤ ਦਸ ਵਜੇ ਤੋਂ ਚੌਦਾਂ ਜੁਲਾਈ ਨੂੰ ਸਵੇਰੇ ਨੌਂ ਵਜੇ ਤੱਕ ਉਪਲਬਧ ਇਸ ਬੈਂਕਿੰਗ ਸੇਵਾਵਾਂ ਉਪਲਬਧ ਨਹੀਂ ਹੋਣਗੀਆਂ। ਇਸ ਮਿਆਦ ਦੇ ਦੌਰਾਨ internet banking, mobile banking app, N E F T, R T G S, I M P S ਦੁਆਰਾ ਫੰਡ ਟ੍ਰਾਂਸਫਰ, ਕ੍ਰੈਡਿਟ ਕਾਰਡ ਲੈਣ ਦੇਣ, ਮਿਊਚੁਅਲ ਫੰਡ ਕੁਝ ਵੀ ਨਹੀਂ ਹੋਵੇਗਾ। ਐਕਸਿਸ ਬੈਂਕ ਇੱਕ ਮਾਰਚ ਦੋ ਹਜ਼ਾਰ ਤੇਈ ਨੂੰ ਸਿਟੀ ਇੰਡੀਆ ਦੇ ਰਿਟੇਲ ਕਾਰੋਬਾਰ ਨੂੰ ਖਰੀਦ ਲਿਆ ਸੀ ਤੇ ਕਿਹਾ ਕਿ ਏਕੀਕਰਨ ਅਠਾਰਾਂ ਮਹੀਨੇ 'ਚ ਪੂਰਾ ਹੋ ਜਾਵੇਗਾ।